ਲੈ ਵੀ ਸੱਜਣੋ, ਅੱਜ ਕੱਟੀਆਂ ਨਾ ਨੀਲੀ ਰਾਵੀ ਦੇ ਜਿਹੜੇ ਭਰਾ ਸ਼ੌਕੀਨ ਨੇ, ਨੀਲੀ ਦੇ ਪੰਜ ਤੋਹਫੇ ਲੱਗਿਆ ਦਿਖਾਉਣਾ ਦਿਖਾਉਣ ਲੱਗਿਆ। ਘਰੇਲੂ ਸੱਜਣ ਦੇ ਘਰੋਂ ਮਜਬੂਰੀ ਆ ਗਈ, ਬਾਈ ਕਹਿੰਦਾ ਉਹਦੇ ਕਰਕੇ ਵੇਚਣੀਆਂ ਨੇ, ਲਈਆਂ ਰੱਖਣ ਨੂੰ ਸੀ, ਆਈਆਂ ਨੇ ਫਿਰੋਜ਼ਪੁਰ ਏਰੀਏ 'ਚੋਂ, ਇਹ ਤੁਹਾਨੂੰ ਪਹਿਲਾਂ ਦੱਸਦਾ ਨਾ। ਤੇ ਪਿੰਡ ਖੜਿਆ ਧੰਦੀ ਵਾਲਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਬਾਕੀ ਬਾਈ ਦੱਸ ਦੂ ਗੱਲਬਾਤ, ਬਾਈ ਨਾਲ ਕਰਾ ਦੇਣੇ ਤੇ ਨੰਬਰ ਪੁੱਛ ਕੇ ਦੇ ਦਾਂਗੇ। ਆਜੋ ਜੀ। ਹੋਰ ਕੀ ਹਾਲ ਆ ਬਾਈ?
ਉਹ ਠੀਕ ਹੈ ਜੀ, ਵਧੀਆ ਵਧੀਆ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਆ ਬੋਲ ਯਾਰ ਗੜਕੇ ਜੇ ਨਾਲ।
ਹਾਂਜੀ, ਨਾਮ ਅਮਨਦੀਪ ਸਿੰਘ ਜੀ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ, ਪਿੰਡ ਧੰਦੀਵਾਲ।
ਨਾਮ ਕੀ ਆ ਜੀ? ਨਾ ਆਪਣਾ ਨੰਬਰ ਬਾਈ?
ਉਨਾਸੀ ਅੱਠ ਸੌ ਸੱਠ ਚੁਤਾਲੀ ਸੱਤ ਸੌ ਸੱਠ ਚੁਤਾਲੀ ਸੱਤ ਸੌ।
ਉਨਾਸੀ ਅੱਠ ਸੌ ਹਾਂਜੀ ਚੁਤਾਲੀ ਸੱਤ ਸੌ। ਪਹਿਲਾਂ ਤਾਂ ਐਂ ਦੱਸ ਦੇ ਵੀ ਯਾਰ ਦਿੱਕਤ ਕੀ ਪੈ ਗਈ ਵੇਚਣ ਦੀ?
ਦਿੱਕਤ ਆ ਵੀਰੇ, ਕੰਮ ਜ਼ਿਆਦੇ ਆ ਉੱਤੋਂ ਦੀ, ਹੁਣ ਤੱਕ ਕੰਮ ਲਈ ਹੋਏ ਪਏ ਆਂਗੇ, ਕੰਮ ਇੰਨਾ ਉੱਤੋਂ ਦੀ ਹੋਇਆ ਪਿਆ।
ਠੀਕ ਠੀਕ ਹੈ ਗੱਲ ਆ। ਆ ਬਰਾਂਡਾ ਭਰਿਆ ਪਿਆ ਤੇ ਉਧਰਲੇ ਬੰਨੇ ਵੀ ਬਰਾਂਡਾ ਮੱਝਾਂ ਦਾ ਭਰਿਆ ਪਿਆ।
ਉਧਰ ਵੀ ਆ ਬਾਈ।
ਇਹ ਕਹੂੰਗਾ ਮੈਂ ਵੀ ਬਾਈ ਦੇ ਨਾ ਆਪਦੇ ਘਰ 'ਚ ਕਮਰੇ ਘੱਟ ਬਣਾਏ ਹੋਏ ਆ, ਪਰ ਮੱਝਾਂ ਵਾਸਤੇ ਤਾਂ ਨਾ ਯਾਰ ਐਂ ਰੱਖਿਆ ਹੋਇਆ ਸਿਰਾ ਕੰਮ ਧੁਰ ਤੱਕ। ਮੱਝਾਂ ਇਹ ਕਹਿ ਸਕਦਾ ਵੀ ਕਾਫੀ ਗਿਣਤੀ 'ਚ ਰੱਖ ਰੱਖੀਆਂ ਨਾ, ਹੈਗਾ ਸ਼ੌਂਕ ਜਿਹਾ ਫਿਰ ਪੂਰਾ ਹਨਾ।
ਹਾਂਜੀ, ਹੈਗੇ ਆ, ਕਾਫੀ ਨੇ ਹੈਗੀਆਂ। ਹਾਂਜੀ ਹਾਂ, ਸ਼ੌਂਕ ਤਾਂ ਹੈਗਾ, ਬਸ ਥੋੜ੍ਹਾ ਇੱਕ ਤਾਂ ਲੇਬਰ ਲੂਬਰ ਦੀ ਦਿੱਕਤ ਆ ਜਾਂਦੀ ਹੈ ਜੀ, ਬੰਦਾ ਨਹੀਂ ਉਹ ਕਰਦਾ ਫਿਰ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ। ਤੇ ਸ਼ੁਰੂ ਕਿਹੜੇ ਪਾਸਿਓਂ ਕਰੀਏ? ਉਧਰੋਂ ਕਰ ਲਈਏ ਵੱਡੀ ਕੱਟੀ ਤੋਂ?
ਬਸ ਇੱਧਰੋਂ ਕਰ ਲਓ ਜੀ।
ਠੀਕ ਹੈ ਗੱਲ। ਤੋਰ ਖੋਲ ਕੇ ਇੱਕ ਨੰਬਰ ਵਾਲੀ ਕੱਟੀ ਤੇ ਮਾਰ ਗਿਆ ਰੀ ਕੈਮਰਾ ਓਏ। ਆ ਬੰਦਾ ਬਾਈ ਇਹੀ ਗੱਲ ਨਹੀਂ ਯਾਰ, ਬਾਈ ਕਹਿੰਦਾ ਜੇ ਮਜਬੂਰੀ ਕਰਕੇ ਹਨਾ ਵੀ ਉਹਦੇ ਕਰਕੇ sale ਕਰਦੇ ਆ।
ਹੋਰ ਬਾਈ,
ਇਹ ਲਈਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਆਪਾਂ ਨੂੰ?
ਇਹਨਾਂ ਨੂੰ ਹੋ ਗਿਆ ਜੀ, ਮੇਰਾ ਖਿਆਲ ਆ ਵੀ ਅੱਠ ਦਸ ਮਹੀਨੇ ਹੋ ਗਏ ਹੋਣਗੇ ਲਈਆਂ ਨੂੰ।
ਠੀਕ ਆ, ਸਾਹਮਣੇ ਨੂੰ। ਠੀਕ ਹੈ ਗੱਲ।
ਹਾਂਜੀ ਹਾਂ,
ਆਹ ਕੱਟੀ ਦੀ ਉਮਰ ਕਿੰਨੀ ਕੁ ਹੋਊ ਆਈਡੀਆ?
ਉਮਰ ਇਹਦੀ ਹੋਊ ਜੀ ਦੋ ਕੁ ਸਾਲ।
ਖੀਰੀ ਆ ਦੰਦਾਂ 'ਚ?
ਮੈਨੂੰ ਨਹੀਂ ਜੀ ਇਹਦੇ ਬਾਰੇ ਪਤਾ ਹੈਗਾ ਵੀ ਆਪਾਂ ਕਦੇ ਦੇਖੀ ਨਹੀਂ।
ਠੀਕ ਆ ਗੱਲ। ਕਮਾਲ ਆ, ਇੱਥੋਂ ਐ ਨੂੰ ਲੈ ਚੱਲ। ਕਮਾਲ ਆ, ਕਮਾਲ ਆ ਬਾਈ। ਐ ਉਹ ਕੋ ਖੁਰਲੀ ਕਣੀ ਦੀ ਘੁਮਾ ਕੇ ਲਿਆ। ਤੇ ਬਾਡੀ ਬਣਤਰ ਸੱਜਣੋਂ ਬਾਲੀ ਕਮਾਲ ਦੀ। ਇੱਕ ਗੱਲ ਨਾ ਖੜੀ ਕੱਟੀ ਦਿਖਾਊਂਗਾ ਤੁਹਾਨੂੰ ਮੈਂ, ਝੋਲੀ ਬਾਲੀ ਆ ਕੱਟੀ ਦੀ। ਨੀਲੀ ਦੇ ਬੱਚੇ ਟੌਪ ਦੇ ਪਾ ਦੇਣਗੀਆਂ। ਲਿਆ ਬਾਈ, ਕਮਾਲ ਆ। ਇੱਥੋਂ ਤੇ ਦੰਦੋਂ ਤਕਰੀਬਨ ਸਾਰੀ ਖੀਰੀਆਂ ਰਹਿਣਗੀਆਂ ਤਕਰੀਬਨ ਤਕਰੀਬਨ। ਤੇ ਗੱਬਣ ਤਾਂ ਨਹੀਂ ਕਰਾਈ ਬਾਈ?
ਇਹਦੇ ਲੱਗਿਆ ਹੋਇਆ ਜੀ ਟੀਕਾ, ਇਹਦੇ ਹੋ ਗਏ ਚਾਰ ਪੰਜ ਦਿਨ ਹੋ ਗਏ ਜੀ ਟੀਕਾ ਲੱਗੇ ਨੂੰ।
ਗੱਬਣ ਵੀ ਕਰਾਤੀ।
ਹਾਂਜੀ, ਇਹਦੇ ਆਪਣਾ ਉਹ ਕਿਹੜਾ ਗਾ ਟੈਂਕ, ਹਾਂਜੀ, ਉਹਦਾ ਸੀਮਨ ਲੱਗਿਆ।
ਠੀਕ ਆ ਗੱਲ। ਟੈਂਕ ਨੀਲੀ ਦਾ ਆ ਟੀ ਟੀਕਾ ਦਾ ਬਾਈ ਨੇ ਸਿਰੇ ਦਾ ਲਵਾਇਆ ਤੇ ਸੁਭਾਅ ਦੀ ਠੰਡੀ ਆ ਗਹਿਰੀ।
ਹਾਂਜੀ, ਉਹ ਜਗਰਾਵਾਂ ਮੇ।
ਇਹ ਇੱਥੋਂ ਇੱਥੋਂ ਦਿਖਾਈ ਸਿਸਟਮ ਥੱਲੇ ਇਹਦਾ, ਇਹ ਇੱਥੋਂ ਬਲ ਬੁਲ ਦਿਖਾ ਦੇ, ਇੱਥੋਂ ਬਲ ਢਿੱਲਾਂ ਕਰਾ ਦੀ ਕੱਟੀ ਦੀਆਂ ਚੈੱਕ। ਤੇ ਟੈਂਕ ਤੋਂ ਬਾਈ ਕਹਿੰਦਾ ਗੱਬਣਾ ਗੱਬਣਾ ਪੰਜ ਦਿਨ ਦੀ, ਤੁਸੀਂ ਚਾਹੇ ਆਪਦੀ ਖਾਲੀ ਮੰਨ ਲਿਓ ਹਨਾ।
ਹਾਂਜੀ ਹਾਂ, ਕੌਣ ਪੰਜ ਦਿਨਾਂ ਦਾ ਕੀ ਹੋਣਾ।
ਆ ਗੱਬਣ ਆ ਗਈ ਪੰਜ ਕੁ ਦਿਨ ਦੀ ਆ ਗਈ ਸਿਰਫ। ਤੇ ਪੈਸੇ ਕਿੰਨੇ ਬਾਈ ਇਹਦੇ?
ਪੈਸੇ ਦਾ ਦੇ ਦਾਂਗੇ ਜੀ ਆਪਾਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਦੀ। ਆ ਆ ਨਾਲ ਵਾਲੀ ਇਹ ਵੀ ਇਹਦੇ ਵਰਗੀ ਲੱਗਦੀ ਹੈ।
ਹਾਂਜੀ ਹਾਂਜੀ, ਬਸ
ਇਹਦਾ ਇਹਦਾ ਕੀ ਰੇਟ ਰੂ ਨਾਲ ਵਾਲੀ ਦਾ?
ਇੰਨੇ ਦੀ ਹੋਏ ਦੇ ਦਾਂਗੇ ਜੀ।
ਪਚਵੰਜਾ ਦੀ।
ਹਾਂਜੀ,
ਇੱਕ ਦਸ ਹੋ ਗਿਆ। ਦੋਨੇ ਕਿੰਨੇ ਦਾ ਦੇਵੇਂਗਾ? ਦੋਨਾਂ ਦੇ ਨਿਬੇੜ ਦੇ ਕੰਮ ਜਮੀ।
ਦੋਨੇ ਜੀ ਇੱਕ ਦਸ ਇੱਕ ਪੰਜ ਦੀਆਂ ਦੇ ਦਾਂਗੇ ਦੋਨੇ।
ਹਾਂਜੀ, ਪੰਜ ਛੱਡ ਦਾਂਗੇ।
ਹਾਂਜੀ
ਠੀਕ ਹੈ ਗੱਲ ਆ। ਤੋਰ ਖੋਲ ਕੇ ਆ ਕੱਟੀ ਵੀ। ਕੱਟੀਆਂ ਸੱਜਣੋਂ ਬਹੁਤ ਕਹਿ ਸਕਦੇ ਆ ਵੀ ਕਮਾਲ ਦੀਆਂ ਕੱਟੀਆਂ ਨੇ। ਥੱਲੇ ਦੀ ਇਹ ਵੀ ਸਾਫ ਸੁਥਰੀ ਤੇ ਬਾਕੀ ਝੋਲੀ ਇਹਨੂੰ ਵੀ ਚੰਗੀ ਆ। ਬਲ ਬੁਲ ਬਾਹਲੇ ਚੰਗੇ ਲੱਗਿਆ ਕੱਟੀ ਨੂੰ। ਇਹ ਤਾਂ ਹਲੇ ਛੋਟੀ ਆ ਗਈ ਤੇ ਅੱਖਾਂ 'ਚ ਜਵਾਬ ਹੈਗੇ ਤੇ ਨੱਕ ਤੇ ਆਪਾਂ ਕਹਿ ਲਈਏ ਹੈਗਾ ਨਿਸ਼ਾਨ ਹਨਾ ਨੀਲੀ ਵਾਲਾ। ਥੋੜਾ ਜਿਹਾ ਭੱਜ ਨੱਠ ਸਕਦੀਆਂ ਨੇ ਵਿੱਚੋਂ। ਮੈਂ ਤੁਹਾਨੂੰ ਇੱਕ ਦੋ ਕੱਟੀਆਂ ਹੋਰ ਤੋਰ ਕੇ ਦਿਖਾਊਂਗਾ।
ਹਾਂਜੀ, ਕਦੇ
ਉਦਾਂ ਤੁਰਨ 'ਚ ਬਾਈ ਕਹਿੰਦਾ ਦਿੱਕਤ ਕੋਈ ਨਹੀਂ।
ਨਹੀਂ, ਨੁਕਸ ਕੋਈ ਨਹੀਂ ਹੈਗਾ ਜੀ।
ਤੇ ਸਾਂਭ ਇਹ ਸੱਜਣ ਦੀ ਕਹਿ ਸਕਦੇ ਆ ਵੀ ਸਾਂਭ ਟੌਪ ਦੀ ਰਹੀ ਆ ਜਿੰਨੇ ਦਿਨ ਬਾਈ ਕਹਿੰਦਾ ਘਰੇ ਰੱਖੀਆਂ ਨੇ। ਸੰਭਾਲ ਐਨ ਕਰੀ ਆ ਪੂਰੇ ਸ਼ੌਂਕ ਨਾਲ। ਤੇ ਇੱਥੋਂ ਦਿਖਾ ਦੀ ਕਰੀ ਕੱਟੀ ਸ਼ਕੀਨ ਆ ਗਈ ਫੁੱਲ, ਉਹ ਨਹੀਂ ਹੈਗਾ ਵੀ ਲਿੱਸੀਆਂ ਫਿੱਕੀਆਂ ਜਾਂ ਨਹੀਂ ਹੈਗੀਆਂ ਕਿਸੇ ਵੀ ਪੱਖ ਤੋਂ। ਇਹਦੀ ਉਮਰ ਮੇਰਾ ਖਿਆਲ ਆ ਦੋ ਦੇ ਅੰਦਰ ਹੋਊ ਬਾਈ ਹਨਾ।
ਹਾਂਜੀ, ਇਹਦੇ ਦੋ ਦੇ ਅੰਦਰ ਆ।
ਇਹਦੀ ਉਮਰ ਬਾਈ ਕਹਿੰਦਾ ਦੋ ਕੁ ਸਾਲ ਦੇ ਅੰਦਰ ਹੋਊ। ਜੇ ਕਿਸੇ ਸੱਜਣ ਨੇ ਨਾ ਇਹ ਜੋੜਾ ਲੈਣਾ, ਜੋੜਾ ਬਾਈ ਕਹਿੰਦਾ ਇੱਕ ਪੰਜ ਦਾ ਦੇ ਦਾਂਗੇ। ਬਾਕੀ ਮਾਨਤਾਨ ਬਾਈ ਕਰ ਦੂਗਾ, ਇਹੀ ਜਿਹੀ ਗੱਲ ਨਹੀਂ ਵੀ ਜ਼ਿਆਦੇ ਅੜੀ ਵਾਲਾ ਕੰਮ ਨਹੀਂ। ਪਰ ਜੇ ਤੁਸੀਂ ਕਹੋ ਵੀ ਯਾਰ ਬਾਹਲਾ ਵੀ ਘੱਟ ਨਹੀਂ ਜਾਣਾ ਹਨਾ ਬਾਈ,
ਨਹੀਂ ਨਹੀਂ, ਫਿਕਸ ਹੀ ਆ ਰੇਟ ਜੀ ਆਪਣਾ।
ਠੀਕ ਹੈ ਗੱਲ ਆ। ਰੇਟ ਬਾਈ ਕਹਿੰਦਾ ਫਿਕਸ। ਆ ਜਾ ਬਾਈ ਉਰਲੇ ਬੰਨੇ, ਇੱਥੋਂ ਮਾਰ ਦੇ ਗਰੀ ਕੱਟੀ ਦੇ ਕੈਮਰਾ ਓਏ। ਸ਼ਕੀਨ ਫੁੱਲ ਆ ਗਈ। ਇਹ ਆ ਗਈ ਦੋ ਨੰਬਰ ਤੇ, ਨੰਬਰ ਮੁਤਾਬਕ ਗੱਲਬਾਤ ਕਰ ਲਿਓ। ਤੇ ਹੁਣ ਮਾਰਦੇ ਤਿੰਨ ਨੰਬਰ ਵਾਲੀ। ਤੇ ਇੱਕ ਖਾਸ ਗੱਲ ਹੈ ਇਹਨਾਂ ਦੀ ਵੀ ਝੋਲੀ ਝੂਲੀ ਬਹੁ ਆ ਸਾਰੀਆਂ ਕੱਟੀਆਂ ਨੂੰ ਹਨਾ ਬਾਈ।
ਹਾਂਜੀ ਹਾਂ, ਝੋਲੀ ਐਂ ਤਸੱਲੀ ਨਾਲ ਲੈ ਕੇ ਆਏ ਸੀਗੇ ਆਪਾਂ।
ਆ ਠੀਕ ਹੈ ਗੱਲ, ਝੋਲੀ ਬਹੁਤ ਚੰਗੀ ਆ। ਤੇ ਇਹਦੇ ਵੀ ਗਰੀ ਮਾਰਨੀ ਫੇਸ ਤੇ ਕੈਮਰਾ, ਲੈ ਅੱਖਾਂ 'ਚ ਜਵਾਬ ਇਹਦੇ ਵੀ ਦੋਨਾਂ 'ਚ ਹੀ ਆ ਗਏ। ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ, ਜਵਾਬ ਦੋਨੇ ਅੱਖਾਂ 'ਚ ਆ ਗਏ। ਇੱਥੋਂ ਮਾਰਦੀ ਕੈਮਰਾ, ਤੋਰੋ ਜੀ ਖੋਲ ਕੇ। ਉਮਰ ਇਹਦੀ ਕਿੰਨੀ ਕੁ ਹੋਊਗੀ ਬਾਈ?
ਉਮਰ ਇਹਦੀ ਜੀ ਲਗਭਗ ਹੋਊਗੀ ਇਹਦੀ ਸਵਾ ਕੁ ਸਾਲ।
ਸਵਾ ਕੁ ਸਾਲ ਦੇ ਲਗਭਗ।
ਹਾਂਜੀ।
ਨੰਬਰ ਆ ਗਿਆ ਤੀਜਾ। ਤੇ ਖੁਰਾਕ ਫਿਰ ਇਹਨਾਂ ਨੂੰ ਕੀ ਦੇਈ ਜਾਂਦੇ ਆ?
ਖੁਰਾਕ ਤਾਂ ਜੀ ਆਪਣੇ ਕੋਲੇ ਖਲ ਖੰਡਾ ਚੂਰੀ ਉਹੀ ਚੱਲਦਾ।
ਠੀਕ ਆ, ਦਾਣਾ ਦੱਪਾ।
ਹਾਂਜੀ।
ਠੀਕ ਆ ਗੱਲ ਆ। ਖੁਰਾਕ ਬਾਈ ਕਹਿੰਦਾ ਇਹੀ ਗੱਲ ਨਹੀਂ। ਤੇ ਬਾਕੀ ਯਾਰ ਕੱਟੀਆਂ ਨਾ ਦਸ ਦੀਆਂ ਨੇ ਵੀ ਖੁਰਾਕ ਖਾਧੀ ਵੀ ਆ, ਉਹ ਸਿਸਟਮ ਨਹੀਂ ਹੈਗਾ। ਨੀਲੀ ਦੀਆਂ ਨਿਸ਼ਾਨੀਆਂ ਇਹ ਵੀ ਕਵਰ ਕਰਦੀ ਆ, ਜਿਵੇਂ ਤੁਹਾਨੂੰ ਦੱਸਿਆ ਸੀ ਵੀ ਸਾਰੀ ਨੀਲੀ ਦੀਆਂ ਆ ਗਈਆਂ। ਨੀਲੀ ਦਾ ਸਟਾਕ ਇਹ ਆ ਗਿਆ। ਜੇ ਕਿਸੇ ਭਰਾ ਨੇ ਬਾਈ ਸਾਰੀ ਲੈਣੀਆਂ ਹੋਈਆਂ ਇਹ
ਕੋਈ ਨਹੀਂ, ਸਾਰੀਆਂ ਲੈ ਸਕਦਾ ਅਗਲਾ, ਕਰ ਦਾਂਗੇ ਜੀ।
ਉਦਾਂ ਦਾ ਕਰ ਦਾਂਗੇ ਮਾਨਤਾਨ ਸਾਰੀਆਂ ਚੋਂ। ਠੀਕ ਹੈ ਗੱਲ। ਇਹਦੀ ਉਮਰ ਆ ਗਈ ਬਾਈ ਕਹਿੰਦਾ ਸਵਾ ਸਾਲ। ਤੋਰ ਕੇ ਤੁਹਾਨੂੰ ਤਾਂ ਦਿਖਾ ਦੇਣਾ, ਕਈ ਭਰਾ ਕਹਿੰਦੇ ਨੇ ਹਨਾ ਵੀ ਤੁਰਨ 'ਚ ਕੋਈ ਦਿੱਕਤ ਨਾ ਹੋਵੇ ਜਾਂ ਇਦਾਂ ਉਦਾਂ।
ਨਹੀਂ ਵੀਰੇ, ਤੁਰਨ 'ਚ ਕੋਈ ਦਿੱਕਤ ਨਹੀਂ ਹੈਗੀ, ਪੂਰੀ ਤਸੱਲੀ ਆਪਣੀ।
ਠੀਕ ਹੈ ਗੱਲ। ਹਾਂ, ਉਹ ਬਾਈ ਕਹਿੰਦਾ ਤਸੱਲੀ ਰਹੂ। ਇਹਦਾ ਛੋਟੀ ਕੱਟੀ ਦਾ ਕੀ ਰੇਟ ਰਹੂਗਾ ਬਾਈ?
ਇਹ ਦੇ ਦਾਂਗੇ ਜੀ ਚਾਲੀ ਹਜ਼ਾਰ ਦੀ।
ਫਿਕਸ ਜੀ ਜਮੀ।
ਹਾਂਜੀ,
ਠੀਕ ਹੈ ਗੱਲ। ਇਹ ਬਾਈ ਕਹਿੰਦਾ ਚਾਲੀ ਦੀ। ਤੇ ਆ ਆ ਨਾਲ ਵਾਲੀਆਂ ਦਾ ਰੇਟ ਪਹਿਲਾਂ ਤੋਰ ਫੇਰੀ ਦੇਵਾਂਗੇ ਇਹਨਾਂ ਨੂੰ। ਇਹ ਤਿੰਨਾਂ ਦਾ ਰੇਟ ਜਿਵੇਂ ਆ ਜਾਓ ਉਰਲੇ ਬੰਨੇ ਆ ਜਾਓ।
ਬਸ ਇਹਨਾਂ ਦਾ ਚਾਲੀ ਚਾਲੀ ਦੀ ਕਰ ਦਾਂਗੇ ਜੀ ਤਿੰਨਾਂ ਦੇ।
ਇਹ ਤੇ ਇੱਕ ਕੱਟੀ ਇਹ, ਇੱਕ ਇਹ ਤੇ ਇੱਕ ਇਹ, ਮੰਨ ਲਓ ਤੀਜਾ, ਚੌਥਾ ਤੇ ਪੰਜਵਾਂ ਨੰਬਰ ਆ ਗਈਆਂ।
ਹਾਂਜੀ
ਤਿੰਨਾਂ ਦਾ ਚਾਲੀ ਚਾਲੀ ਰੇਟ ਆ ਗਿਆ, ਇੱਕ ਲੱਖ ਤੇ ਵੀਹ ਹਜ਼ਾਰ ਹੋ ਗਿਆ।
ਹਾਂਜੀ।
ਤਿੰਨੇ ਦਾ ਕਿੰਨੇ ਲੈ ਲਾਂਗੇ ਜਮੀ?
ਤਿੰਨਾਂ ਦਾ ਇੱਕ ਪੰਜ ਲੈ ਲਾਂਗੇ ਜੀ, ਇੱਕ ਪੰਦਰਾਂ।
ਹੈਂ, ਇੱਕ ਪੰਦਰਾਂ ਆ, ਇੱਕ ਪੰਜ ਤਾਂ ਫਿਰ ਮੈਂ ਜ਼ਿਆਦਾ ਘੱਟ ਆ ਗਿਆ ਨਾ।
ਹਾਂਜੀ ਹਾਂ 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 ਹਾਂ, ਇੱਕ ਪੰਦਰਾਂ ਲੈ ਲਾਂਗੇ ਜੀ।
ਠੀਕ ਹੈ ਗੱਲ, ਤਿੰਨਾਂ ਦਾ ਬਾਈ ਕਹਿੰਦਾ ਲੈ ਲਾਂਗੇ ਇੱਕ ਲੱਖ ਤੇ ਪੰਦਰਾਂ ਹਜ਼ਾਰ। ਲੈ ਬਾਈ ਹੁਣ ਤੋਰ ਦੇ ਚਾਰ ਨੰਬਰ ਵਾਲੀ ਕੱਟੀ। ਕੋਸ਼ਿਸ਼ ਇਹ ਰਹੂਗੀ ਵੀ ਯਾਰ ਕਿਉਂਕਿ ਕੱਲੀ ਕੱਲੀ ਹੈ ਨਾ, ਤੋਰ ਕੇ ਦਿਖਾ ਦਈਏ ਹਰੇਕ ਪੱਖ ਤੋਂ। ਤੇ ਥਣ ਬਾਈ ਸਿੰਗਲ ਚਾਰ ਹੀ ਰਹਿਣਗੇ, ਫਾਲਤੂ ਤਾਂ ਨਹੀਂ ਕਿਸੇ ਦੇ ਫੋੜ ਸ਼ਾਂਕ ਕੋਈ?
ਹਾਂਜੀ ਹਾਂਜੀ ਹਾਂ। ਨਹੀਂ ਜੀ ਨਹੀਂ, ਬਿਲਕੁਲ ਨਹੀਂ, ਫੂਟ ਸੰਗ ਭੁਰਾ ਵੀ ਨਹੀਂ ਜੀ, ਤਸੱਲੀ ਹੈ ਜੀ ਆਪਣੀ।
ਠੀਕ ਹੈ ਗੱਲ। ਤੇ ਬਾਕੀ ਤਸੱਲੀ ਨਾਲ, ਤਸੱਲੀ ਵਾਲਾ ਕੰਮ ਹੀ ਆ ਸਾਰੀਆਂ ਦਾ।
ਹਾਂਜੀ ਹਾਂ
ਠੀਕ ਹੈ ਗੱਲ। ਇਹ ਆਪਾਂ ਇਕੱਠੇ ਹੀ ਲਿਆ ਸੀ ਲਾਟ ਬਾਈ?
ਹਾਂਜੀ, ਇਕੱਠੇ ਹੀ ਲਿਆ ਸੀਗਾ।
ਠੀਕ ਹੈ ਗੱਲ। ਆ ਲਾਟ ਬਾਈ ਕਹਿੰਦਾ ਇਕੱਠੇ ਹੀ ਲਿਆਂਦਾ ਦੀ।
ਇਹ ਫਿਰੋਜ਼ਪੁਰ ਤੋਂ ਲਿਆ ਸੀਗਾ ਜੀ, ਉੱਥੇ ਨੇੜੇ ਆ ਪਿੰਡ।
ਠੀਕ ਹੈ ਜੀ, ਠੀਕ ਹੈ ਗੱਲ। ਇਹਨਾਂ ਤਿੰਨਾਂ ਦੀ ਉਮਰ ਮੇਰਾ ਖਿਆਲ ਹੈ ਇੱਕੋ ਉਮਰ ਜੀ ਹੋਊਗੀ ਹੈ ਨਾ?
ਹਾਂਜੀ, ਇਹ ਬਸ ਡੇਢ ਡੇਢ ਕੁ ਸਾਲ ਦੀਆਂ ਹੋਣਗੀਆਂ।
ਆ ਸਵਾ ਉਹ ਸਵਾ ਸਾਲ ਦੀ ਕੱਟੀ, ਜਿਵੇਂ ਇਹ ਇਹ ਦੋਨੇ ਲਾ ਲਓ ਵੀ ਤੁਸੀਂ ਡੇਢ ਡੇਢ ਸਾਲ ਦੇ ਕਰੀਬ ਹੋਣਗੀਆਂ।
ਹਾਂ ਬਸ। ਹਾਂਜੀ
ਤੇ ਆ ਗਈਆਂ ਸਾਫ ਸੁਥਰੀਆਂ। ਥਣਾਂ ਵਾਲੇ ਮਾਮਲੇ 'ਚ ਨਾ ਬਾਈ ਕਹਿੰਦਾ ਗਰੰਟੀ ਰਹੂਗੀ ਹਰੇਕ ਪੱਖ ਤੋਂ, ਵੀ ਉਹ ਕੰਮ ਨਹੀਂ ਹੋਊਗਾ ਵੀ ਕਿਸੇ ਦੇ ਤਿੰਨ ਨੇ ਜਾਂ ਕਿਸੇ ਦੇ ਪੰਜ ਨੇ, ਚਾਰ ਚਾਰ ਥਣ ਹੀ ਰਹਿਣਗੇ ਸਿੰਗਲ ਆ। ਤੇ ਲੈ ਚੱਲ ਬਾਈ ਅੰਦਰ ਨੂੰ। ਤੇ ਸੁਭਾਅ ਦੀਆਂ ਵੀ ਠੰਡੀਆਂ ਆ ਗਈਆਂ। ਤੇ ਬਾਕੀ ਨੀਲੀ ਰਾਵੀ ਨਸਲ ਮੈਂ ਕਹਿੰਦਾ ਥੋੜੀ ਜਿਹੀ ਨਾ ਮੋਰਾ ਦੇ ਮੁਕਾਬਲੇ ਵੀ ਠੰਡੀ ਹੁੰਦੀ ਆ।
ਹਾਂਜੀ, ਇਹ ਠੰਡੀ ਹੈ ਜੀ।
ਆ ਨੀਲੀ ਨਸਲ ਮੋਰਾ ਦੇ ਮੁਕਾਬਲੇ ਹੁੰਦਾ ਵੱਟਾ ਥੋੜਾ ਜਿਹਾ। ਨੰਬਰ ਇਹਦਾ ਆ ਗਿਆ ਸੱਜਣੋ ਚੌਥਾ। ਤੇ ਹੁਣ ਤੁਹਾਨੂੰ ਦਿਖਾ ਦਾਂਗੇ ਪੰਜਵੇਂ ਨੰਬਰ ਵਾਲੀ ਕੱਟੀ ਖੋਲ ਕੇ। ਅੱਖਾਂ 'ਚ ਜਵਾਬ ਜਬੂਬ ਇਹਦੇ ਵੀ ਹਨ, ਮਾਰਕਿੰਗ ਤਾਂ ਤਕਰੀਬਨ ਇੱਕੋ ਨਾਲ ਦੀ ਆ ਗਈ। ਇੱਥੋਂ ਦਿਖਾ ਦੀ ਜੀ। ਤੇ ਬਾਕੀ ਥੱਲਿਓਂ ਥੱਲਿਓਂ ਇਹ ਵੀ ਸੋਹਣੀ ਬਣੂ ਕੱਟੀ।
ਤੇ ਤੋਰਦਾ ਹੀ ਖੋਲ ਕੇ ਇਹਨੂੰ ਵੀ?
ਬਸ ਉਹੀ ਨਿਬੇੜ ਦੇ ਕੰਮ, ਕਿੱਥੇ ਤੋਰਾਂਗੇ।
ਠੀਕ ਹੈ, ਭੱਜ ਨੱਠ ਕਰਦੀ ਆ।
ਨਾ, ਇਹਦਾ ਕੋਈ ਗੱਲ ਨਹੀਂ, ਖੋਲ ਲੈਣੇ ਜੀ।
ਠੀਕ ਹੈ ਗੱਲ, ਚੱਲ ਕੋਈ ਗੱਲ ਨਹੀਂ, ਕੋਈ ਗੱਲ ਨੀ, ਇਹਨੂੰ ਖੜੀ ਦਿਖਾ ਦੇ ਵੀ ਉਦਾਂ ਕੋਈ ਦਿੱਕਤ ਤਾਂ ਨਹੀਂ ਕਿਸੇ ਕਿਸਮ ਦੀ?
ਹਾਂਜੀ ਹਾਂ, ਨਾ ਨਾ ਬਿਲਕੁਲ ਉਹ ਆ ਜੀ, ਖੋਲ ਲੈਣੇ ਆਪਾਂ, ਤਾਂ ਵੀ ਕੋਈ ਚੱਕਰ ਨਹੀਂ।
ਨਹੀਂ ਠੀਕ ਹੈ, ਠੀਕ ਹੈ, ਆ ਜਾਓ ਇੱਧਰਲੇ ਬੰਨੇ ਆ ਜਾਓ, ਕੋਈ ਗੱਲ ਨਹੀਂ। ਨੰਬਰ ਬੋਲ ਦਿਓ ਤੁਹਾਡਾ।
ਉਨਾਸੀ ਅੱਠ ਸੌ ਸੱਠ ਚੁਤਾਲੀ ਸੱਤ ਸੌ ਜੀ।
ਹਾਂਜੀ, ਉਨਾਸੀ ਅੱਠ ਸੌ ਸੱਠ ਚੁਤਾਲੀ ਸੱਤ ਸੌ ਬਾਈ ਦਾ ਨੰਬਰ ਹੈਗਾ ਜੀ।
ਚੁਤਾਲੀ ਸੱਤ ਸੌ।
ਕੱਟੀਆਂ ਦੇ ਕਿਰਾਂ ਕੈਮਰਾ ਹੋਰ ਘੁਮਾ ਦੀ, ਪੰਜ ਨੀਲੀ ਰਾਵੀ ਦੀਆਂ ਕੱਟੀਆਂ ਦਿਖਾਤੀਆਂ। ਮਜਬੂਰੀ ਬਾਈ ਨੇ ਦੱਸਤੀ ਵੀ ਖੇਤੀ ਦਾ ਕੰਮਕਾਰ ਉੱਤੋਂ ਦੀ ਪੈ ਰਿਹਾ, ਲੇਬਰ ਦੀ ਆ ਰਹੀ ਆ ਸਮੱਸਿਆ, ਉਹਦੇ ਕਰਕੇ ਪਸ਼ੂ ਵੇਚਣੇ ਨੇ। ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਸੱਜਣ ਨੇ, ਪਿੰਡ ਧੰਦੀ ਵਾਲਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।